ਤਾਂ ਕਹਿੰਦੇ ਨੇ ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ। ਤਾਂ ਬਿਲਕੁਲ ਸਾਡੀ ਇਨਸਾਨਾਂ ਦੀ ਫਿਤਰਤ ਵੀ ਇਸ ਤਰੀਕੇ ਦੇ ਨਾਲ ਬਣ ਚੁੱਕੀ ਹੈ ਕਿ ਅਸੀਂ ਕੰਮ ਨੂੰ ਕਰਨ ਲੱਗੇ ਸ਼ਰਮ ਮਹਿਸੂਸ ਕਰਦੇ ਹਾਂ। ਤਾਂ ਬਿਲਕੁਲ ਜਿਹੜੇ ਵੀ ਇਨਸਾਨ ਕਿਸੇ ਵੀ ਕੰਮ ਨੂੰ ਛੋਟਾ ਵੱਡਾ ਸਮਝਦੇ ਨੇ ਤੇ ਉਹ ਇਹ ਵੀਡਿਓ ਧਿਆਨ ਦੇ ਨਾਲ ਦੇਖ ਲੈਣ। ਤਾਂ ਬਿਲਕੁਲ ਤਸਵੀਰ ਦੇ ਵਿੱਚ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਬਜ਼ੁਰਗ, ਜੀ ਹਾਂ, ਇਹ ਬਜ਼ੁਰਗ ਜਿਸ ਦੇ ਕੋਲੇ ਰਹਿਣ ਲਈ ਛੱਤ ਵੀ ਨਹੀਂ ਹੈ, ਪਰ ਉਹ ਲੱਕੜੀ ਦਾ ਸਮਾਨ ਵੇਚ ਕੇ ਗੁਜ਼ਾਰਾ ਕਰ ਰਿਹਾ ਹੈ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿ ਸਮਾਨ ਦੇ ਵਿੱਚ ਇਸ ਕੋਲੇ ਰੋਟੀ ਬਣਾਉਣ ਦੇ ਵਾਲਾ ਚਕਲਾ ਵੇਲਣਾ, ਇੱਥੋਂ ਤੱਕ ਕਿ ਮੱਧਨੀ ਤੇ ਹੋਰ ਲੱਕੜ ਦੇ ਨਾਲ ਬਣਿਆ ਸਮਾਨ ਹੈ ਜਿਹੜਾ ਉਹ ਵੀ ਇਹ ਬਜ਼ੁਰਗ ਵੇਚਦਾ ਹੈ ਤੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ। ਜਦੋਂ ਇਸ ਬਜ਼ੁਰਗ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਇਸ ਬਜ਼ੁਰਗ ਦਾ ਕਹਿਣਾ ਹੈ ਕਿ ਮੇਰੇ ਘਰ ਦੇ ਵਿੱਚ ਰਹਿਣ ਲਈ ਕੋਈ ਨਹੀਂ ਹੈ, ਮੈਂ ਖੁਦ ਹੀ ਸਮਾਨ ਤਿਆਰ ਕਰਦਾ ਹਾਂ ਤੇ ਖੁਦ ਹੀ ਵੇਚਦਾ ਹਾਂ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਦੇ ਕੋਲੇ ਰਹਿਣ ਦੇ ਲਈ ਕੋਈ ਵੀ ਛੱਤ ਨਹੀਂ ਹੈ, ਪਰ ਫਿਰ ਵੀ ਵਾਹਿਗੁਰੂ ਦਾ ਭਾਣਾ ਮੰਨਦਾ ਇਹ ਬਜ਼ੁਰਗ ਰੋਜ਼ ਮਿਹਨਤ ਕਰਦਾ ਹੈ ਤੇ ਆਪਣਾ ਸਮਾਨ ਚੱਕ ਕੇ ਵੇਚਣ ਦੇ ਲਈ ਸੜਕਾਂ ਦੇ ਉੱਤੇ ਜਾ ਕੇ ਬੈਠ ਜਾਂਦਾ ਹੈ। ਤਾਂ ਜੀ ਹਾਂ, ਇਸ ਬਜ਼ੁਰਗ ਦੇ ਵੱਲੋਂ ਸੜਕ ਦੇ ਕਿਨਾਰੇ ਬੈਠ ਕੇ ਇਹ ਸਮਾਨ ਵੇਚਿਆ ਜਾਂਦਾ ਹੈ ਤਾਂ ਕਿ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੇ। ਜੀ ਹਾਂ, ਇਸ ਬਜ਼ੁਰਗ ਨਾਲ ਗੱਲਬਾਤ ਦੌਰਾਨ ਪਤਾ ਲੱਗਿਆ ਕਿ ਇਸ ਬਜ਼ੁਰਗ ਦੇ ਕੋਲੇ ਰਹਿਣ ਲਈ ਕੋਈ ਛੱਤ ਨਹੀਂ ਹੈ, ਮਿਹਨਤ ਕਰਦਾ ਹੈ, ਸਮਾਨ ਤਿਆਰ ਕਰਦਾ ਹੈ ਤੇ ਫਿਰ ਅਗਲੇ ਦਿਨ ਸਮਾਨ ਵੇਚਣ ਦੇ ਲਈ ਸੜਕਾਂ ਦੇ ਉੱਤੇ ਤੁਰ ਪੈਂਦਾ। ਤਾਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਾਂਗੇ ਕਿ ਅਗਰ ਤੁਹਾਨੂੰ ਵੀ ਰਸਤੇ ਤੇ ਕੋਈ ਬੈਠਾ ਇਸ ਤਰੀਕੇ ਦੇ ਨਾਲ ਬਜ਼ੁਰਗ ਦਿਖੇ ਤਾਂ ਜੋ ਸਮਾਨ ਤੁਸੀਂ ਵੱਡੀਆਂ ਦੁਕਾਨਾਂ ਤੋਂ ਲੈਣਾ ਚਾਹੁੰਦੇ ਸੀ, ਜੀ ਹਾਂ, ਜੋ ਸਮਾਨ ਤੁਸੀਂ ਵੱਡੀਆਂ ਦੁਕਾਨਾਂ ਤੋਂ ਖਰੀਦਣਾ ਸੀ, ਕੋਸ਼ਿਸ਼ ਕਰਿਆ ਕਰੋ ਕਿ ਸਮਾਨ ਇੱਦਾਂ ਦੇ ਬਜ਼ੁਰਗਾਂ ਤੋਂ ਖਰੀਦਿਆ ਕਰੋ ਤਾਂ ਕਿ ਕਿਸੇ ਦੇ ਘਰ ਦੀ ਰੋਟੀ ਵੀ ਪੱਕਦੀ ਹੋ ਜਾਵੇ ਅਤੇ ਤੁਹਾਨੂੰ ਲੋੜੀਂਦਾ ਸਮਾਨ ਹੈ ਜਿਹੜਾ ਉਹ ਵੀ ਮਿਲ ਜਾਵੇ। ਤਾਂ ਕਹਿੰਦੇ ਨੇ ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ। ਤਾਂ ਬਿਲਕੁਲ ਸਾਡੀ ਇਨਸਾਨਾਂ ਦੀ ਫਿਤਰਤ ਵੀ ਇਸ ਤਰੀਕੇ ਦੇ ਨਾਲ ਬਣ ਚੁੱਕੀ ਹੈ ਕਿ ਅਸੀਂ ਕੰਮ ਨੂੰ ਕਰਨ ਲੱਗੇ ਸ਼ਰਮ ਮਹਿਸੂਸ ਕਰਦੇ ਹਾਂ। ਤਾਂ ਬਿਲਕੁਲ ਜਿਹੜੇ ਵੀ ਇਨਸਾਨ ਕਿਸੇ ਵੀ ਕੰਮ ਨੂੰ ਛੋਟਾ ਵੱਡਾ ਸਮਝਦੇ ਨੇ ਤੇ ਉਹ ਇਹ ਵੀਡਿਓ ਧਿਆਨ ਦੇ ਨਾਲ ਦੇਖ ਲੈਣ। ਤਾਂ ਬਿਲਕੁਲ ਤਸਵੀਰ ਦੇ ਵਿੱਚ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਬਜ਼ੁਰਗ, ਜੀ ਹਾਂ, ਇਹ ਬਜ਼ੁਰਗ ਜਿਸ ਦੇ ਕੋਲੇ ਰਹਿਣ ਲਈ ਛੱਤ ਵੀ ਨਹੀਂ ਹੈ, ਪਰ ਉਹ ਲੱਕੜੀ ਦਾ ਸਮਾਨ ਵੇਚ ਕੇ ਗੁਜ਼ਾਰਾ ਕਰ ਰਿਹਾ ਹੈ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿ ਸਮਾਨ ਦੇ ਵਿੱਚ ਇਸ ਕੋਲੇ ਰੋਟੀ ਬਣਾਉਣ ਦੇ ਵਾਲਾ ਚਕਲਾ ਵੇਲਣਾ, ਇੱਥੋਂ ਤੱਕ ਕਿ ਮੱਧਨੀ ਤੇ ਹੋਰ ਲੱਕੜ ਦੇ ਨਾਲ ਬਣਿਆ ਸਮਾਨ ਹੈ ਜਿਹੜਾ ਉਹ ਵੀ ਇਹ ਬਜ਼ੁਰਗ ਵੇਚਦਾ ਹੈ ਤੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ। ਜਦੋਂ ਇਸ ਬਜ਼ੁਰਗ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਇਸ ਬਜ਼ੁਰਗ ਦਾ ਕਹਿਣਾ ਹੈ ਕਿ ਮੇਰੇ ਘਰ ਦੇ ਵਿੱਚ ਰਹਿਣ ਲਈ ਕੋਈ ਨਹੀਂ ਹੈ, ਮੈਂ ਖੁਦ ਹੀ ਸਮਾਨ ਤਿਆਰ ਕਰਦਾ ਹਾਂ ਤੇ ਖੁਦ ਹੀ ਵੇਚਦਾ ਹਾਂ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਦੇ ਕੋਲੇ ਰਹਿਣ ਦੇ ਲਈ ਕੋਈ ਵੀ ਛੱਤ ਨਹੀਂ ਹੈ, ਪਰ ਫਿਰ ਵੀ ਵਾਹਿਗੁਰੂ ਦਾ ਭਾਣਾ ਮੰਨਦਾ ਇਹ ਬਜ਼ੁਰਗ ਰੋਜ਼ ਮਿਹਨਤ ਕਰਦਾ ਹੈ ਤੇ ਆਪਣਾ ਸਮਾਨ ਚੱਕ ਕੇ ਵੇਚਣ ਦੇ ਲਈ ਸੜਕਾਂ ਦੇ ਉੱਤੇ ਜਾ ਕੇ ਬੈਠ ਜਾਂਦਾ ਹੈ। ਤਾਂ ਜੀ ਹਾਂ, ਇਸ ਬਜ਼ੁਰਗ ਦੇ ਵੱਲੋਂ ਸੜਕ ਦੇ ਕਿਨਾਰੇ ਬੈਠ ਕੇ ਇਹ ਸਮਾਨ ਵੇਚਿਆ ਜਾਂਦਾ ਹੈ ਤਾਂ ਕਿ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੇ। ਜੀ ਹਾਂ, ਇਸ ਬਜ਼ੁਰਗ ਨਾਲ ਗੱਲਬਾਤ ਦੌਰਾਨ ਪਤਾ ਲੱਗਿਆ ਕਿ ਇਸ ਬਜ਼ੁਰਗ ਦੇ ਕੋਲੇ ਰਹਿਣ ਲਈ ਕੋਈ ਛੱਤ ਨਹੀਂ ਹੈ। ਮਿਹਨਤ ਕਰਦਾ ਹੈ, ਸਮਾਨ ਤਿਆਰ ਕਰਦਾ ਹੈ ਤੇ ਫਿਰ ਅਗਲੇ ਦਿਨ ਸਮਾਨ ਵੇਚਣ ਦੇ ਲਈ ਸੜਕਾਂ ਦੇ ਉੱਤੇ ਤੁਰ ਪੈਂਦਾ। ਤਾਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਾਂਗੇ ਕਿ ਅਗਰ ਤੁਹਾਨੂੰ ਵੀ ਰਸਤੇ ਦੇ ਕੋਈ ਬੈਠਾ ਇਸ ਤਰੀਕੇ ਦੇ ਨਾਲ ਬਜ਼ੁਰਗ ਦਿਖੇ, ਤਾਂ ਜੋ ਸਮਾਨ ਤੁਸੀਂ ਵੱਡੀਆਂ ਦੁਕਾਨਾਂ ਤੋਂ ਲੈਣਾ ਚਾਹੁੰਦੇ ਸੀ, ਜੀ ਹਾਂ, ਜੋ ਸਮਾਨ ਤੁਸੀਂ ਵੱਡੀਆਂ ਦੁਕਾਨਾਂ ਤੋਂ ਖਰੀਦਣਾ ਸੀ, ਕੋਸ਼ਿਸ਼ ਕਰਿਆ ਕਰੋ ਕਿ ਸਮਾਨ ਇੱਦਾਂ ਦੇ ਬਜ਼ੁਰਗਾਂ ਤੋਂ ਖਰੀਦਿਆ ਕਰੋ, ਤਾਂ ਕਿ ਕਿਸੇ ਦੇ ਘਰ ਦੀ ਰੋਟੀ ਵੀ ਪੱਕਦੀ ਹੋ ਜਾਵੇ ਅਤੇ ਤੁਹਾਨੂੰ ਲੋੜੀਂਦਾ ਸਮਾਨ ਹੈ ਜਿਹੜਾ ਉਹ ਵੀ ਮਿਲ ਜਾਵੇ।